ਜੇ ਕਿਸੇ ਵਿਛੜੇ ਨੂੰ ਮਿਲਾਇਆ ਹੈ ਤਾਂ ਦੱਸ ਖਾਂ, ਜੇ ਕਿਸੇ ਭੁੱਖੇ ਨੂੰ ਰਜਾਇਆ ਹੈ ਤਾਂ ਦੱਸ ਖਾਂ। ਪਾਟਾ ਹੋਇਆ ਜ਼ਖਮ ਜੇ ਕਦੇ ਨਹੀਂ ਉਹ ਸੀਤਾ, ਤੂੰ ਐਵੇਂ ਮਾਲਾ ਫੇਰੀ, ਤੂੰ ਤਾਂ ਕੱਖ ਵੀ ਨਹੀਂ ਕੀਤਾ।
ਜੱਸ ਪੁੱਤ, ਟਾਈਮ ਨਾਲ ਪੱਠੇ ਪੁੱਠੇ ਵੱਢ ਲਿਆਉਣੇ ਸੀ। ਤੇਰੀ ਭੈਣ ਦਾ ਫੋਨ ਆਇਆ ਸੀਗਾ, ਕਹਿੰਦੀ ਮੈਨੂੰ ਮਿਲ ਜਾਣ, ਵਾਹਵਾ ਦਿਨ ਹੋ ਗਏ ਆਇਆਂ ਨੂੰ। ਛੁੱਟੀਆਂ ਉਹਨਾਂ ਨੂੰ ਸ਼ਨੀ ਐਤਵਾਰ ਦੀ, ਤੇ ਵੇਲੇ ਨਾਲ ਕੰਮ ਨਿਬੇੜ ਕੇ ਤੇ ਨਾਲੇ ਮਨਪ੍ਰੀਤ ਨੂੰ ਕਹਿ ਨਾ ਨਹਾ ਧੋ ਕੇ ਹੁਣ ਤੋਂ ਹੀ ਲੱਗ ਜੇ ਤਿਆਰ ਹੋਣ। ਇਹ ਤਾਂ ਟਾਈਮ ਬਹੁਤ ਲਾ ਦਿੰਦੀ ਹੈ ਹੌਲੀ ਹੌਲੀ ਤਿਆਰ ਹੋਣ ਲੱਗੀ। ਤੇ ਵੇਲੇ ਨਾਲ ਤਿਆਰ ਹੋਣ ਲੱਗੋਗੇ ਤਾਂ ਫੇਰ ਹੀ ਮੈਨੂੰ ਤਾਂ ਲੱਗਦਾ 12-1 ਵਜਾਉਣੇ ਹੁੰਦੇ ਆ ਤੁਰਨ ਨੂੰ ਤੁਸੀਂ। ਤੇ ਵੇਲੇ ਨਾਲ ਜਾ ਵੜਿਓ, ਨਾਲੇ ਕੋਈ ਮੋਗੇ ਕੰਮ ਹੋਇਆ ਕਰਕੇ ਜਾਣਾ ਹੋਊਗਾ। ਐਸ ਨੇ ਤਾਂ 11 ਵਜੇ ਆ ਜਾਣਾ। ਤੇ ਤੂੰ ਮੇਰਾ ਪੁੱਤ ਸਾਰਾ ਕੰਮ ਇੱਥੇ ਘਰ ਦਾ ਮੋਟਾ ਮੋਟਾ ਕਰਦੇ ਤੇ ਸਾਥੋਂ ਓਨਾ ਨਹੀਂ ਹੁੰਦਾ ਗਾ। ਤੇ ਭੈਣ ਨੂੰ ਮਿਲਿਆ ਜਾ ਕੇ ਹੁਣ 2-3 ਛੁੱਟੀਆਂ, ਫਿਰ ਮੁੜ ਕੇ ਮਹੀਨੇ ਨੂੰ ਛੁੱਟੀਆਂ ਆਉਣੀਆਂ। ਜਾ ਵੜਿਓ ਮੇਰਾ ਪੁੱਤ ਟਾਈਮ ਨਾਲ।
ਹਾਂ ਮਾਂ, ਮੇਰਾ ਤਾਂ ਆਪ ਬਹੁਤ ਜੀ ਕਰੀ ਜਾਂਦਾ ਉੱਥੇ ਜਾਣ ਨੂੰ, ਤੇ 2-3 ਦਿਨ ਹੋ ਗਏ, ਮੈਨੂੰ ਤਾਂ ਬੜੀ ਯਾਦ ਆਈ ਜਾਂਦੀ ਵੱਡੀ ਭੈਣ ਦੀ ਕਿ ਜਾ ਕੇ ਮਿਲ ਆਈਏ। ਕਿੰਨੇ ਦਿਨ ਹੋ ਗਏ ਜਾਇਆ ਹੀ ਨਹੀਂ ਗਿਆ ਉਹਦੇ ਵੱਲ, ਗੇੜਾ ਹੀ ਨਹੀਂ ਵੱਜਦਾ ਵਿਚਾਰੀ ਵੱਲ, ਤੇ ਉਡੀਕਦੀ ਰਹਿੰਦੀ ਆ ਉਹ।
ਜਾਣਾ ਚਾਹੀਦਾ ਹੈ, ਜਦੋਂ ਛੁੱਟੀਆਂ ਹੁੰਦੀਆਂ ਉਦੋਂ ਮਿਲ ਆਇਆ ਕਰੋ ਜਾ ਕੇ। ਐਸ਼ ਨੂੰ ਵੀ ਨਾਲ ਲੈ ਕੇ ਮਿਲਾ ਲਿਆਏ ਹਨਾ।
ਇੱਕ ਨਾ ਬੇਬੇ 2-3 ਦਿਨ ਹੋ ਗਏ, ਐਸ਼ ਵੀ ਬਾਹਲਾ ਕਹੀ ਜਾਂਦੀ ਆ ਕਿ ਆਪਾਂ ਜੈਸ ਨੂੰ ਮਿਲ ਕੇ ਆਉਣਾ ਮੈਂ ਜਾ ਕੇ।
ਉਹ ਤਾਂ ਇੱਕ ਦਿਨ ਉੱਥੋਂ ਫੋਨ ਲਾ ਲਿਆ ਤੇ ਇਹ ਤਾਂ ਬਾਹਲਾ ਹੀ ਰੋਈ, ਉਧਰੋਂ ਜੈਸ ਰੋਈ ਜਾਵੇ, ਉਧਰੋਂ ਆਪਣੀ ਐਸ਼ ਰੋਈ ਜਾਵੇ।
ਹੁਣ ਬੇਬੇ ਇੱਕ ਗੱਲ ਆ, ਹੁਣ ਤੂੰ ਫੇਰ ਅੱਜ ਝੋਲੇ ਭਰ ਭਰ ਕੇ ਤੋਰੇਂਗੀ ਇੱਥੋਂ?
ਤੋਰੂੰਗੀ ਭਰਾਵਾ ਮੈਂ ਤਾਂ। ਹਾਂ
ਬੇਬੇ ਤੂੰ ਇੰਨਾ ਕਾਹਤੋਂ ਕਰਦੀ, ਜੇ ਕੁੜੀਆਂ ਆਉਂਦੀਆਂ ਉਦੋਂ ਰੋਣ ਹੀ ਲੱਗ ਜਾਂਦੀ ਵੇਖ ਕੇ, ਇੰਨਾ ਤੂੰ ਕਾਹਤੋਂ ਹੁੰਨਾ ਯਾਰ? ਕੁੜੀਆਂ ਅਕਸਰ ਵਿਆਹ ਕੇ ਤੋਰਨੀਆਂ ਹੀ ਆ, ਤੂੰ ਮਾੜੇ ਜਿਹੇ ਤੇ ਰੋਣ ਲੱਗ ਜਾਂਦੀ ਆ।
ਲੈ, ਸਾਰਿਆਂ ਨੂੰ ਇੰਨਾ ਹੀ ਮੋਹ ਆਉਂਦਾ ਹੁੰਦਾ ਮਾਵਾਂ ਦਾ। ਆ ਮਨਪ੍ਰੀਤ ਨੂੰ ਪੁੱਛ, ਇਹਦੀ ਮੰਮੀ ਇੱਥੇ ਮਿਲਣ ਆਉਂਦੀ ਆ, ਕਿਤੇ ਕੁਛ ਲਿਆ, ਕਿਤੇ ਕੁਛ ਲਿਆ।
ਨਹੀਂ ਬੇਬੇ, ਜਦੋਂ ਮੈਂ ਐਸ਼ ਵਿਆਹਤੀ ਆਪਦੀ, ਫਿਰ ਮੇਰਾ ਵੀ ਐਂ ਹੀ ਹੋਇਆ ਕਰੂਗਾ।
ਤੂੰ ਵੇਖੀ, ਪਤਾ ਤਾਂ ਉਦਣ ਲੱਗਣਾ।
ਅੱਛਾ।
ਹਾਂ, ਉਦਣ ਪਤਾ ਲੱਗੂਗਾ ਜਿੱਦਣ ਤੈਂ ਐਸ਼ ਤੋਰੀ।
ਆਪਾਂ ਕਹਿ ਦਿੰਨੇ ਹਨਾ, ਬਾਅਦ ਚ ਪਤਾ ਲੱਗਦਾ ਇਹ ਚੀਜ਼ਾਂ ਦਾ ਹਨਾ।
ਮਗਰੋਂ।
ਹਾਂ, ਪਿੱਛੋਂ ਪਤਾ ਲੱਗਦਾ, ਸਹੀ ਗੱਲ ਹੈ। ਇਹ ਬੇਬੇ ਕਈ ਭਰਾ ਐ ਹੁੰਦੇ ਆ ਨਾ ਕਿ ਜਮਾਂ ਜਾਂਦੇ ਨੀ ਭੈਣਾਂ ਕੋਲੇ ਆਪਦੀਆਂ ਕੋਲੇ, ਨਿੱਕੇ ਹੁੰਦੇ ਇਕੱਠੇ ਖੇਡਦੇ ਆ ਤੇ ਵੱਡੇ ਹੋਏ ਐਂ ਕਾਹਤੋਂ ਕਰਨ ਲੱਗ ਜਾਂਦੇ ਆ ਘਰ ਵਾਲੀਆਂ ਪਿੱਛੇ ਲੱਗ ਕੇ ਹੈਂ?
ਕੀ ਪਤਾ ਉਹ ਇੰਨਾ ਮੋਹ ਤੋੜ ਕਿਉਂ ਹੋ ਜਾਂਦੇ ਹਨਾ, ਇਕੱਠੇ ਜੰਮੇ ਪਲੇ ਹੁੰਦੇ ਆ ਹਨਾ।
ਹੂੰ। ਇੱਕ ਤਾਂ ਬੇਬੇ ਤੇਰੀ ਕਿਸਮਤ ਚੰਗੀ ਹੈ ਤੇ ਨੂੰਹ ਬਹੁਤ ਚੰਗੀ ਮਿਲ ਗਈ।
ਮੇਰੀ ਨੂੰਹ ਤਾਂ ਬਾਹਲੀ ਚੰਗੀ ਆ।
ਹੈਂ।
ਮੈਂ ਕਹੂੰਗੀ ਵੀ ਆਹ ਚੱਲ ਇੱਥੋਂ ਰਹਿਣ ਦਿੰਨੇ, ਆਹ ਚੀਜ਼ ਐਂ ਕਰ ਲੈਨੇ, ਆ ਕਰਨੇ, ਇਹ ਤਾਂ ਕਹੂ ਉਹਨਾਂ ਕੁੜੀਆਂ ਨੂੰ ਦੇ ਦੇਣੀ ਆ, ਐਂ ਨੂੰ ਦੇ ਦੇਣੀ ਆ।
ਤੁਸੀਂ ਦੋਨੇ ਨੂੰਹ ਸੱਸ ਨਾ ਇੱਕੋ ਜਿਹੀਆਂ ਰਲੀਆਂ ਵੀਆਂ, ਸਮਾਨ ਦੇਣ ਨੂੰ ਨਾ ਤੂੰ ਘੱਟ ਆ ਨਾ ਉਹ ਘੱਟ ਆ। ਉਹ ਵੀ ਕਹੂਗੀ ਸਾਰੇ ਦੇ ਕੇ ਭੈੜੀ ਭੈਣ ਨੂੰ ਦੇ ਦਈਏ।
ਨਹੀਂ ਨਹੀਂ, ਮੇਰੇ ਨਹੀਂ ਨਹੀਂ, ਮੇਰੇ ਨਾਲੋਂ ਮੇਰੀ ਨੂੰਹ ਦਾ ਜੇਰਾ ਜ਼ਿਆਦਾ ਵੱਡਾ।
ਹੂੰ, ਸਹੀ ਆ, ਇਦਾਂ ਹੀ ਹੋਣਾ ਚਾਹੀਦਾ। ਇਹ ਬੇ ਫਰਕ ਹੀ ਮੇਰੇ ਨਾਲ ਘਰ ਵਾਲੀਆਂ ਪਾਉਂਦੀਆਂ ਬਈ, ਭਰਾ ਨਹੀਂ ਮਾੜੇ ਹੁੰਦੇ, ਜਿਹੜੀਆਂ ਭਰਜਾਈਆਂ ਹੁੰਦੀਆਂ ਉਹ ਮਾੜਾ ਬਣਾ ਦਿੰਦੀਆਂ ਬੰਦੇ ਨੂੰ, ਹਨਾ?
ਹਾਂ,
ਸਹੀ ਹੈ ਨਾ?
ਉਹ ਤਾਂ ਆਪੋ ਆਪਣੀ ਸੋਚਣੀ ਆ ਪੁੱਤ ਹਨਾ।
ਅੱਛਾ।
ਜੇ ਵੈਸੇ ਭਰਾ ਚਾਹਣ ਤਾਂ ਭਰਜਾਈ ਦੀ ਕੀ ਮਜਾਲ ਆ ਜਾਣ ਨਾ ਦੇਵੇ ਹਨਾ।
ਹਾਂ
ਆਪਦੇ ਅਕਸਰ ਉਹ ਵੀ ਆਪਦੇ ਘਰਦਿਆਂ ਨਾਲ ਵਰਤਦੀ ਆ, ਆਪਦੇ ਭੈਣ ਭਰਾ ਨਾਲ ਵਰਤਦੀ ਆ, ਆਪਦੇ ਘਰ ਵਾਲੇ ਨੂੰ ਕਾਹਤੋਂ ਨੀ ਵਰਤ ਦਿੰਦੀ?
ਹਾਂ ਹਾਂ ਹਾਂ, ਉਹਨਾਂ ਦੇ ਵੀ ਭਰਾ ਭਰਜਾਈਆਂ ਹੁੰਦੇ ਆ, ਉਹਨਾਂ ਨਾਲ ਵੀ ਮੋਹ ਪਿਆਰ ਹੁੰਦਾ ਹੀ ਆ ਨਾ। ਹੈਂ।
ਮਾੜੀ ਗੱਲ ਆ ਬੇਬੇ ਹਨਾ ਇਹ ਤਾਂ।
ਹਾਂ, ਨਹੀਂ ਇਹ ਹੋਣੀ ਚਾਹੀਦਾ ਗਾ, ਭੈਣਾਂ ਨਾਲ ਤਾਂ ਨਾ ਮੋਹ ਪਿਆਰ ਰੱਖਣਾ ਚਾਹੀਦਾ।
ਵੈਸੇ ਕੁੜੀਆਂ ਨੂੰ
ਨਾਲੇ ਉਹਨਾਂ ਨੇ ਕਿਹੜਾ ਵੀ ਪੁੱਤ ਕੁਛ ਇੱਥੋਂ ਧੱਕੇ ਨਾਲ ਲਿਜਾਣਾ ਹੁੰਦਾ ਹਨਾ, ਧੱਕੇ ਨਾਲ ਤਾਂ ਚੱਕ ਨਹੀਂ ਸਕਦੀਆਂ ਉਹ।
ਦਿੱਤਾ ਘਰ ਦਾ ਵੀ ਨਹੀਂ ਨਾ ਬੇਬੇ ਹਨਾ।
ਨਾ ਨਾ, ਉਦੋਂ ਬਾਹਲਾ ਹੁੰਦਾ।
ਹੁਣ ਆਪਣੇ ਕੋਲੇ ਦੇਖ ਲੈ, ਹੁਣ ਆਪਾਂ ਕਦੇ ਕੀਤਾ ਨਹੀਂ ਗਿਆ ਤੇ ਆਪਾਂ ਨੂੰ ਕੋਈ ਪ੍ਰੋਬਲਮ ਕਿਸ ਚੀਜ਼ ਦੀ ਕਮੀ ਹੈ?
ਮੈਂ ਕਹਿੰਦੀ ਜਿੰਨਾ ਕੁ ਤੁਸੀਂ ਹੁਣ ਦੇ ਕੇ ਆਉਨੇ ਆ, ਉਦੋਂ ਦੂਣਾ ਚੌਣਾ ਤੁਹਾਡੇ ਕੋਲੇ ਪਹਿਲਾਂ ਹੀ ਆ ਜਾਂਦਾ।
ਬੇਬੇ ਮੈਂ ਤਾਂ ਸਹੀ ਗੱਲ ਆ ਵੀ ਕਦੇ ਸੋਚਿਆ ਹੀ ਨਹੀਂ ਸੀਗਾ ਵੀ ਇੱਥੋਂ ਤੇ ਪਹੁੰਚ ਜਾਂਗੇ ਆਪਾਂ ਹਨਾ, ਤੇ ਪ੍ਰਮਾਤਮਾ ਨੇ ਕਿੰਨੀ ਕਿਰਪਾ ਕੀਤੀ ਆ। ਨਾ ਤੂੰ ਭੂਆ ਹੁਣਾਂ ਨੂੰ ਕਦੇ ਖੁੰਝਣ ਦਿੰਨੀ ਸੁਧਾਰੇ ਵੱਲੋਂ ਹਨਾ, ਹਨਾ।
ਕਿਰਪਾ। ਨਾ ਨਾ ਨਾ, ਉਹ ਤਾਂ ਮੈਂ
ਉਵੇਂ ਤੂੰ ਸਾਨੂੰ ਕਹਿੰਦੀ ਰਹਿੰਦੀ ਆ ਕਿ ਬਈ ਤੂੰ ਪੁੱਤ ਵੀ ਆਪਾਂ ਕੁੜੀਆਂ ਨੂੰ ਸੰਧਾਰਾ ਦੇ ਕੇ ਆਉਣਾ ਕਿਸੇ ਨੂੰ, ਜਿੰਨੇ ਚਿਰ ਤੂੰ ਰਹੇਗਾ ਨਾ, ਇਹ ਨਾ ਹੋਵੇ ਜਾ ਆਉਣਾ।
ਹਾਂ ਵੀ ਕੁੜੀਆਂ ਨਾ ਰਹਿ ਜਾਣ, ਹੋਰ ਭਾਵੇਂ ਸਾਰਾ ਕੰਮ ਰਹਿ ਜਾਵੇ ਆਪਣਾ ਹਨਾ, ਕੁੜੀਆਂ ਨਾ ਰਹਿ ਜਾਣ।
ਤੂੰ ਵੀ ਬਾਪੂ ਨੂੰ ਕਹਿੰਦੀ ਹੁੰਦੀ ਜਦੋਂ ਲੜ ਪੈਂਦੀ ਹੁੰਦੀ, ਕਹਿੰਦੀ ਹੁੰਦੀ ਜਿੰਨੇ ਚਿਰ ਮੈਂ ਬੈਠੀ ਆ ਤੇ ਉਹਨਾਂ ਚਿਰ ਕੁੜੀਆਂ ਨੂੰ ਸੰਧਾਰਾ ਦੇਣਾ ਤੇ ਮੈਂ ਤਾਂ ਦੇਣਾ ਹੀ ਦੇਣਾ।
ਕਿਉਂ ਹੈ? ਹਾਂ, ਜਿੱਦਣ ਵੀ ਨਾ ਹੋਈ ਤਾਂ ਉਦਣ ਤੁਹਾਡੀ ਮਰਜ਼ੀ ਹੈ, ਕੀ ਪਤਾ ਉਦੋਂ ਮੈਂ ਕਿਹੜਾ ਦੇਖਣਾ ਹਨਾ।
ਹਾਂ, ਫਿਰ ਗੱਲ ਤਾਂ ਇਹ ਹੈ ਨਾ ਕਿ ਮੇਨ ਗੱਲ ਤਾਂ ਰੋਲ ਤਾਂ ਘਰ ਵਾਲੀਆਂ ਦਾ ਹੀ ਆ ਜਾਂਦਾ ਨਾ, ਰੋਲ ਤਾਂ ਘਰ ਵਾਲੀਆਂ ਦਾ ਆ ਜਾਂਦਾ।
ਹਾਂ, ਨਹੀਂ ਆ ਜਾਂਦਾ। ਹਾਂ ਆ ਜਾਂਦਾ।
ਹੁਣ ਤੁਸੀਂ ਕਹਿੰਦੇ
ਜੇ ਆਪਾਂ ਕਹਿ ਦਈਏ ਵੀ ਚੱਲ ਅਸੀਂ ਵੀ ਕਹਿ ਦਈਏ ਵੀ ਆ ਛੱਡੋ ਖੜਾ ਉਹਦੀਆਂ ਭੂਆ ਹੁਣਾਂ ਨੂੰ ਕੋਲੇ ਜਾਣ ਨੂੰ ਤਾਂ ਕੀ ਹੈ, ਤੇ ਫਿਰ ਆਪੇ ਉਵੇਂ ਹੀ ਹੋ ਜਾਂਦਾ।
ਹਾਂ ਹਾਂ
ਤੇ ਪਰ ਨਹੀਂ, ਧੀਆਂ ਕੋਲੇ ਜ਼ਰੂਰ ਜਾਣਾ ਚਾਹੀਦਾ। ਪਰਮਾਤਮਾ ਜਿਸ ਘਰ ਦੀਆਂ ਧੀਆਂ ਜਦੋਂ ਖੁਸ਼ ਜਾਂਦੀਆਂ ਨਾ ਮਾਪਿਆਂ ਤੋਂ, ਉਦੋਂ ਦੂਣਾ ਸੂਣਾ ਪਲਦਾ।
ਸਹੀ ਗੱਲ ਆ ਬੇਬੇ। ਹਾਂ, ਇਹ ਤਾਂ ਹੈ, ਇਹ ਤਾਂ ਗੱਲ ਬੇਬੇ ਪੱਕੀ ਦੀ।
ਆਪਾਂ ਸਾਰਿਆਂ ਨੂੰ ਕਹਿੰਦੇ ਆ ਵੀ ਆਪਦੀਆਂ ਭੈਣਾਂ ਕੋਲੇ, ਭੂਆ ਕੋਲੇ, ਉਹ ਭੂਆ ਜਿਹੜੀਆਂ ਆਪਾਂ ਕਹਿ ਦਿੰਦੇ ਆ, ਮੁੜ ਕੇ ਆਪਣੀਆਂ ਧੀਆਂ ਆ ਜਾਂਦੀਆਂ ਹਨਾ। ਤੇ ਜਿਹੜੇ ਭੂਆ ਹੁੰਦੀਆਂ ਉਹ ਵੀ ਇਸ ਘਰ ਦੇ ਵਿੱਚ ਕਿੰਨਾ ਕੰਮ ਕਰਕੇ ਗਈਆਂ ਹੁੰਦੀਆਂ, ਕਿੰਨਾ ਉਹਨਾਂ ਨੂੰ ਮੋਹ ਪਿਆਰ ਹੁੰਦਾ ਇਸ ਘਰ ਦੇ ਨਾਲ, ਉਹ ਛੱਡ ਕੇ ਹੀ ਜਾਂਦੀਆਂ ਨਾ।
ਹੂੰ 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 ਬੇਬੇ ਮੈਂ ਤਾਂ ਕਹਿੰਦਾ ਵੀ ਬਾਬੇ ਦੀ ਰੋਟੀ ਕਹਿੰਦੇ ਖਵਾਉਣੀ, ਬਾਬੇ ਦੀ ਰੋਟੀ ਖਵਾਉਣ ਨਾਲ ਧੀਆਂ ਨੂੰ ਦਿੱਤਾ ਚੰਗਾ ਕਿ ਨਹੀਂ? ਐਵੇਂ ਕੋਈ ਗਾਂਢ ਐ ਮੜੀਆਂ ਮਸਾਣੀਆਂ ਤੇ ਲੋਕ ਤੁਰੇ ਫਿਰਦੇ ਆ, ਉਹਨਾਂ ਦੀ ਚੜਾਵੇ ਚੜਾਈ ਜਾਂਦੇ ਆ।
ਕਿਹੜੇ ਬਾਬੇ ਦੀ ਰੋਟੀ ਖਾਣ ਨਹੀਂ ਹੈ ਹੀ ਨਹੀਂ ਇੱਥੇ ਕੁਛ, ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂ ਹੈ।
ਬਸ ਇੱਥੇ ਪਿਆਰ ਹੀ ਰਹਿ ਜਾਣਾ, ਜਿੱਦਾਂ ਹੁਣ ਆਹ ਸਾਡਾ ਨਿੱਕਾ ਜਿਹਾ ਪੁੱਤ ਏ, ਬਹੁਤ ਪਿਆਰ ਲੈਂਦਾ ਹਨਾ।
ਹਾਂ ਹਾਂ, ਘਰ ਦੀਆਂ ਧੀਆਂ ਜੇ ਘਰ ਦੇ ਵਿੱਚੋਂ ਖੁਸ਼ ਜਾਂਦੀਆਂ ਤੇ ਪਰਮਾਤਮਾ ਵੀ ਉੱਤੇ ਖੁਸ਼ ਹੁੰਦਾ।
ਸਹੀ ਆ ਬੇਬੇ, ਇਹ ਤਾਂ ਗੱਲ ਪੱਕੀ ਆ ਤੇਰੀ ਹਨਾ।
ਹਾਂ ਹਾਂ ਹਾਂ,
ਤੇ ਆਪਾਂ ਫਿਰ ਹੁਣ ਲੇਟ ਹੋਈ ਜਾਂਦੇ ਆ, ਤੇ ਮੈਂ ਮੇਰਾ ਵੱਢ ਲਿਆਵਾਂ ਪੱਠੇ ਜਾ ਕੇ ਹਨਾ, ਪੱਠੇ ਵੱਢ ਲਿਆਵਾਂ ਤੇ ਇਹ ਵਿਚਾਰੀਆਂ ਨੂੰ ਫਿਰ ਪਾ ਕੇ ਤੇ ਫਿਰ ਅਸੀਂ ਜਾਵਾਂਗੇ ਭਾਈ।
ਛੇਤੀ ਛੇਤੀ ਵੱਢ ਲਿਆ। ਮਨਪ੍ਰੀਤ ਨੂੰ ਕਹਦੇ ਤੂੰ ਨਹਾ ਲਾ ਜਾ ਕੇ ਹਨਾ, ਨਹਾ ਨੂਹ ਕੇ ਤੇ ਆਪਦਾ ਤਿਆਰ ਹੋਣ ਲੱਗੋ।
ਹਾਂ, ਹੁਣ ਤੂੰ ਕਿ ਤਿਆਰ ਹੋ ਜਾ, ਤਿਆਰ ਹੋ ਕੇ।
2 ਘੰਟੇ ਤਾਂ ਮਨਪ੍ਰੀਤ ਲਾ ਹੀ ਦਿੰਦੀ ਹੈ।
ਬਾਕੀ ਤੇਰਾ ਜਿਹੜਾ ਜਵਾਈ ਹੈ ਨਾ, ਉਹਦਾ ਜਨਮ ਦਿਨ ਆ ਬੇਬੇ।
ਆਪਣੇ ਜਸਵੀਰ ਦਾ ਉਹਦਾ ਜਨਮ ਦਿਨ ਵੀ ਹੈ।
ਹਾਂ, ਜਨਮ ਦਿਨ ਮਨਾਵਾਂਗੇ ਉੱਥੇ ਜਾ ਕੇ।
ਅੱਛਾ,
ਹਾਂ, ਤਾਂ ਹੀ ਉਹਨੇ ਫੋਨ ਕੀਤਾ ਹੋਊਗਾ ਤੈਨੂੰ, ਮੈਨੂੰ ਤਾਂ ਪਤਾ ਇਹ ਗੱਲ ਦਾ।
ਹਾਂ, ਬਹਾਨੇ ਨਾਲ ਕੀਤਾ ਹੋਊਗਾ, ਮੈਨੂੰ ਨੀ ਫਿਰ ਇਹਦਾ ਜਨਮ ਦਿਨ ਦਾ ਤਾਂ ਮੈਨੂੰ ਪਤਾ ਹੀ ਨਹੀਂਗਾ।
ਹਾਂ, ਬਹਾਨੇ ਨਾਲ ਕੀਤਾ ਫੋਨ ਤੈਨੂੰ। ਹਾਂ, ਮੈਨੂੰ ਪਤਾ ਸੀ।
ਲੈ ਚੱਲ ਫੇਰ ਇਕੱਠੇ ਹੋ ਕੇ ਖੁਸ਼ੀ ਖੁਸ਼ੀ ਮਨਾਇਓ।
ਹਾਂ, ਨਹੀਂ ਨਹੀਂ ਗੱਲ
ਹਾਂ ਹਾਂ, ਇੰਜੋਏ ਕਰਿਓ ਹੋਰ।
ਇੰਜੋਏ ਕਰਾਂਗੇ ਪੂਰਾ ਹੈ।
ਹਾਂ ਹਾਂ
ਠੀਕ ਆ, ਲੈ ਫਿਰ ਪੁੱਤ ਆਪਾਂ ਵੱਢ ਲਈਏ ਪੱਠੇ ਤੇ ਫਿਰ ਆਪਾਂ ਗਾਵਾਂ,
ਹਾਂ, ਵੱਡਾ ਵਾਦਾ ਭੱਜ ਕੇ ਭੱਜ ਕੇ ਪੱਠੇ ਵੱਢ ਲਿਆਓ।
ਹਾਂ ਗਾਵਾਂ ਦਾ ਕੰਮ ਨਿਬੇੜ ਚੱਲੀਏ। ਫਿਰ ਵੱਡੀ ਵੱਡੀ ਭੈਣ ਡਿੱਕੀ ਜਾਂਦੀ ਹੋਣੀ ਆ, ਉਹਨੂੰ ਕਰਦੇ ਫੋਨ।
ਗਾਈਆਂ ਦਾ ਉਡੀਕੀ ਜਾਂਦੀ ਹੋਣੀ, ਅੱਜ ਸਵੇਰ ਦੀ ਤਿਆਰੀਆਂ 'ਚ ਲੱਗ ਜਾਣਾ ਉਹਨੇ ਆਥਣ ਤੱਕ ਵੀ ਅੱਜ ਮੇਰੇ ਭਰਾ।
ਬੇਬੇ ਮੰਨਣੀ ਗੱਲ ਇਹ ਵੀ ਤਿਆਰੀਆਂ ਤੂੰ ਵੀ ਸਵੇਰ ਦੀ ਹੋਈ ਅੱਜ।
ਹਾਂ, ਤੜਕੇ ਦੀ।
ਇਹ ਲਿਫਾਫਿਆਂ 'ਚ ਸਮਾਨ ਪਾ ਪਾ ਰੱਖੀ ਜਾਂਦੀ, ਹਜੇ ਮੇਰੇ ਸਾਹ ਘੰਟੇ ਨੂੰ ਤੁਰਨਾ, ਪਤਾ ਨਹੀਂ ਕਿੰਨਾ ਕੁ ਪਾ ਕੇ ਦੇਣਾ ਤੂੰ।
ਹਾਂ, ਦੋ ਦੋ ਤਾਂ ਵੱਡੇ ਵੱਡੇ ਲਿਫਾਫੇ ਲੀੜਿਆਂ ਦੇ ਭਰੇ ਪਏ ਹੈਂ, ਤੇ 4 ਕਿਲੋ ਦੁੱਧ ਪਾਇਆ ਪਿਆ, 2-2 ਕਿਲੋ ਦੀ ਬੋਤਲ।
ਵਾਹ ਬੇਬੇ।
ਮੇਰੀ ਘਰ ਵਾਲੀ ਦੇ ਲੀੜੇ ਤਾਂ ਨਹੀਂ ਪਾ ਕੇ ਦੇਈ ਜਾਂਦੀ ਆ, ਮੇਰੇ ਜੁੰਡੇ ਪਟਾ ਦੀ ਕਿਤੇ।
ਐਉਂ ਨਹੀਂ ਮੈਂ ਪਾਉਂਦੀ, ਜਿਹੜੇ ਮੈਨੂੰ ਘਰ ਵਾਲੀ ਤੂੰ ਫੜਾਉਂਦੀ ਹੁੰਦੀ ਹੈ ਨਾ ਵੀ ਆਹ ਭਾਬੀ ਤੂੰ ਦੇਣੇ, ਮੈਂ ਉਹੀ ਪਾਉਣੇ ਆ। ਆਈਂ ਤਾਂ ਸਾਡੀ ਮਿਚਾ ਮਿਲਦੀ ਹੈ, ਜੇ ਮੈਂ ਚੋਰੀ ਦੇਵਾਂ ਫੇਰ ਤਾਂ ਹੈ ਨਾ।
ਨਹੀਂ ਨਹੀਂ, ਆਈਂ ਮਿਲਣੀ ਚਾਹੀਦੀ, ਰਲ ਮਿਲ ਕੇ ਰੋਹ ਭਰਾ।
ਨਹੀਂ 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 ਨਹੀਂ, ਚੋਰੀ ਨਹੀਂ, ਜਦੋਂ ਇਹ ਸਰੀਂ ਦੀ ਦੇਈ ਜਾਂਦੀ ਆ ਇੰਨਾ ਕੁਛ ਤੇ ਮੈਂ ਚੋਰੀ ਕਾਹਤੋਂ ਕਰਾਂ?
ਸਹੀ ਗੱਲ। ਹਾਂ। ਹੂੰ ਹੂੰ ਠੀਕ ਆ, ਚੱਲ ਫਿਰ ਬੇਬੇ, ਫਿਰ ਤੂੰ ਪਾਲਾ ਸਮਾਨ ਸਮੂਨ ਤੇ ਮੈਂ ਵੱਢ ਲਿਆਵਾਂ ਚਰੀ ਜਾ ਕੇ।
ਨਹੀਂ ਨਹੀਂ। ਹਾਂ,
ਦਾ ਦਾਤੀ ਕਿੱਥੇ ਆ ਆਪਣੀ?
ਪਾਇਆ ਪਿਆ ਮੇਰਾ ਤਾਂ ਸਾਰਾ ਕੁਛ, ਮੈਂ ਤਾਂ ਬੇਫਿਕਰ।
ਲੈ ਬਈ,
ਤੂੰ ਆਪਦੀ ਤਿਆਰੀਆਂ ਕਰੋ, ਤੁਸੀਂ ਆਪ ਦਾ ਨਾ ਕੋਈ ਝੱਗਾ ਚੰਨੀ ਭੁੱਲ।
ਦਾਤੀ ਚੱਕ ਲਈ ਆ, ਇਹ ਤਾਂ ਵੱਢੇ ਗਏ ਬੇਬੇ 2 ਮਿੰਟਾਂ 'ਚ।
ਹਾਂ, ਸ਼ੈਂਕੀ ਨੂੰ ਨਾਲ ਲੈ ਜੀ, ਸ਼ੈਂਕੀ ਨੂੰ ਨਾਲ ਜਾ ਪੱਠੇ ਵੱਢਣ।
ਆ ਜਾ ਛੈਂਕੀ, ਫਿਰ ਵੱਢ ਲਈਏ ਨਾਲ ਆਪਾਂ ਦੋਨੇ ਲਿਆਉਣੇ ਚੱਕ ਕੇ ਦੋਨੇ ਜਾਣੇ।
ਚੱਲ ਸ਼ੈਂਕ, ਚਲੋ।
ਜਿਹੜੀ ਆਹ ਡਿਊਟੀ ਆ ਨਾ ਮਿੱਤਰਾ, ਇਹ ਵੀ ਬਹੁਤ ਔਖੀ ਆ। ਨਾ ਕੋਈ ਸੰਡੇ ਆ, ਨਾ ਕੋਈ ਮੰਡੇ ਆ, ਮੀਂਹ ਆਵੇ ਹਨੇਰੀ ਆਵੇ, ਇਹ ਤਾਂ ਸਾਲੀ ਡਿਊਟੀ ਪੱਕੀ ਆ, ਇਹ ਤਾਂ ਕੰਮ ਕਰਨਾ ਹੀ ਪੈਣਾ। ਜੇ ਕਿਤੇ ਬੇਬੇ ਦਾ ਵੱਸ ਚੱਲੇ ਨਾ, ਉਹਦਾ ਝੋਲੇ 'ਚ ਪੱਠੇ ਵੀ ਪਾ ਕੇ ਦੇ ਦੇਵੇ ਕੁੜੀਆਂ ਨੂੰ। ਇਹ ਗੱਲ ਵੱਖਰੀ ਆ ਕਿ ਉਹਨਾਂ ਦੇ ਪਸ਼ੂ ਨਹੀਂ ਰੱਖੇ ਹੋਏ। ਚੱਲ ਕੋਈ ਨਹੀਂ, ਪੱਠੇ ਤਾਂ ਨਹੀਂ ਦਿੰਦੀ, ਦੁੱਧ ਦਾ ਦੁੱਧ ਦੇ ਕੇ ਤੋਰੂਗੀ। ਚੱਲ ਕੋਈ ਨਹੀਂ, ਕੁੜੀਆਂ ਨੂੰ ਦਿੱਤਾ ਕਿਹੜਾ ਘਟਦਾ, ਉਹ ਵੀ ਤਾਂ ਇਸ ਘਰ ਦੀਆਂ ਹੀ ਨੇ ਹਨਾ। ਇਹ ਤਾਂ ਜੰਦਰੇ ਜੱਗ ਨੇ ਰੀਤਾਂ ਬਣਾ ਤੀਆਂ। ਨਹੀਂ ਕਿਹਦਾ ਜੀ ਕਰਦਾ ਧੀਆਂ ਤੋਰਨ ਨੂੰ। ਮਨਪ੍ਰੀਤ,
ਹਾਂਜੀ।
ਉਹ ਰੈਡੀ ਹੋ ਜਾ,
ਕਿਉਂ?
ਭੈਣ ਦਾ ਫੋਨ ਆਇਆ ਸੀਗਾ, ਕਹਿੰਦੀ ਮੈਨੂੰ ਮਿਲ ਕੇ ਜਾਓ ਆ ਕੇ, ਮੰਮੀ ਨੇ ਸੁਨੇਹਾ ਦਿੱਤਾ, ਕਹਿੰਦੀ ਤਿਆਰ ਹੋ ਜਾ ਮਨਪ੍ਰੀਤ ਕੇ ਜਲਦੀ ਜਲਦੀ।
ਸੱਚੀ? ਚਲ, ਮੇਰਾ ਤਾਂ ਆਪ ਬਹੁਤ ਦਿਲ ਕਰਦਾ ਸੀ ਜਾਣ ਨੂੰ। ਮੈਂ ਤਾਂ ਕਦੋਂ ਦਾ ਕਹੀ ਜਾਂਦੀ ਸੀ ਆਪਾਂ ਚੱਲੀਏ ਚੱਲੀਏ, ਤੁਹਾਡੇ ਹੀ ਨਹੀਂ ਕੰਮ ਖਤਮ ਹੁੰਦੇ।
ਮੇਰੇ ਆਈਏ, ਮੇਰਾ ਤਾਂ ਆਪ ਕਾਫੀ ਦਿਨ ਦਾ।
ਫਿਰ ਐਂ ਕਰਦੇ ਆ, ਮੇਰੇ ਤਾਂ ਕੋਰੀਅਰ ਵੀ ਬਹੁਤ ਪਏ ਆ ਕਰਨ ਵਾਲੇ, ਤੇ ਫਿਰ ਮੈਂ ਤਿਆਰੀ ਕਰ ਲੈਂਦੀ ਆ। ਤੁਸੀਂ ਮੈਨੂੰ ਪਹਿਲਾਂ ਨਹੀਂ ਦੱਸਿਆ। ਤੇ ਹੁਣ
ਮੈਨੂੰ ਤਾਂ ਆਪ ਬੇਬੇ ਨੇ ਹੁਣੇ ਦੱਸਿਆ, ਮੈਂ ਤਾਂ ਜਲਦੀ ਜਲਦੀ ਪੱਠੇ ਵੱਢ ਕੇ ਲੈ ਕੇ ਆਇਆ ਤੇ ਮੈਂ ਕਿਹਾ ਵੀ ਇਹ ਚੱਲੀਏ ਦੋ ਦੋ ਟਾਈਮ ਨਾਲ, ਐਸ਼ ਵੀ ਆਉਣ ਵਾਲੀ ਆ ਸਕੂਲੋਂ।
ਐਸ਼ ਵੀ ਆਉਣ ਵਾਲੀ ਆ। ਚਲੋ ਫਿਰ ਮੈਂ ਨਹਾ ਲੈਂਦੀ ਹਾਂ। ਮੈਂ ਤਾਂ ਅੱਜ ਨਹਾਤੀ ਵੀ ਨਹੀਂ, ਮੈਂ ਤਾਂ ਕੋਰੀਅਰ ਦੇ ਚੱਕਰ 'ਚ ਮੈਂ ਕਿਹਾ ਚਲੋ ਲੇਟ ਨਹਾ ਲੈਂਦੀ ਹਾਂ ਜਿਵੇਂ ਕਰਦਾ।
ਸਮਾਨ ਸਮੂਨ ਭੈਣ ਵਾਸਤੇ ਬੇਬੇ ਫੇਰ ਵੱਧ ਕੇ ਭਰ ਕੇ ਝੋਲੂਗੀ ਤੋਰੂਗੀ ਝੋਲੇ ਅੱਜ।
ਅੱਛਾ ਜੀ, ਠੀਕ ਹੈ, ਚਲੋ ਵਧੀਆ, ਦੇਣਾ ਹੀ ਚਾਹੀਦਾ।
ਹਾਂ। ਇੰਨਾ ਵੀ ਨਹੀਂ ਗਜਾਉਣੀਆਂ ਚਾਹੀਦੀਆਂ ਕੁੜੀਆਂ, ਬਾਹਲੀਆਂ ਗਜਾ ਲੈਂਦੇ ਹੋ ਤੁਸੀਂ।
ਨਾ ਨਾ, ਨਹੀਂ, ਕੁੜੀਆਂ ਨੂੰ ਦਿੱਤਾ ਵਾਧਾ ਹੁੰਦਾ, ਘਟਦਾ ਨਹੀਂ ਹੁੰਦਾ ਕਦੇ ਵੀ। ਚਲੋ ਫਿਰ ਉੱਠੋ, ਜਲਦੀ ਕਰੋ, ਚੱਲੀਏ ਫਿਰ।
ਤੈਨੂੰ ਹੀ ਰੱਬ ਦੇਵੇ ਹਨਾ, ਉਹਨਾਂ ਕੋਲੇ ਭੇਜਣ ਨੂੰ ਤਾਂ ਬਸ ਤਿਆਰ ਹੀ ਰਹਿੰਦੀ ਛੇਤੀ ਉਹਦੀ।
ਹਮ ਮੈਂ ਬਹੁਤ ਜ਼ਿਆਦਾ ਪਹਿਲਾਂ ਛੇਤੀ ਜਿੱਥੇ ਵੀ ਜਾਣਾ ਹੋਵੇ ਆਪਾਂ ਨੂੰ ਚਾਅ ਹੀ ਚੜ ਜਾਂਦਾ, ਆਪਾਂ ਜਾਣਾ ਵਾ, ਮਿਲ ਕੇ ਆਵਾਂਗੇ, ਇਹੀ ਤਾਂ ਜ਼ਿੰਦਗੀ ਆ। ਬਸ ਇੱਥੇ ਹੀ ਰਹਿ ਜਾਣਾ ਸਾਰਾ ਕੁਛ, ਕੰਮ ਕਾਰ ਇੱਥੇ ਹੀ ਆ ਸਾਰਾ ਕੁਛ ਜਿਹੜਾ ਹੈਗਾ।
ਲੈ ਮਾਂ ਤਾਂ ਸਾਡੀ ਧੁੱਪੇ ਪਤਾ ਨਹੀਂ ਕੀ ਕਰਨ ਲੱਗੀ ਪਈ ਆ, ਮਾਂ ਦਾ ਬੂਟੇ ਦਾਲੇ ਹੋਈ ਬੈਠੀ ਆ। ਇਹ
ਇਹ ਤੋੜਦੀ ਆ ਮੈਂ ਨਾਰ।
ਨਾਰ?
ਹਾਂ, ਨਾਲ ਖਾ ਲਏ ਉੱਥੇ।
ਇਹ ਹੀ ਕਰਨੇ ਆ? ਅੱਛਾ, ਕੁੜੀ ਨੂੰ ਨਾਰ ਤੋੜ ਕੇ ਦੇਈ ਜਾਨੀ ਆ।
ਹੋਰ ਆ ਲੈ,
ਕਿੰਨੇ ਕੁ ਤੋੜ ਲਏ ਆ?
ਦੋ ਤਿੰਨ ਤੋੜੇ ਆ।
ਲੈ ਦੇਖਿਆ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਇਹ ਬੇਬੇ ਜਿਹੜੀਆਂ ਹੁੰਦੀਆਂ ਨੇ ਝੋਲੇ ਭਰ ਕੇ ਦੇਣ ਦੀ ਆਦਤ ਹੁੰਦੀ ਆ, ਸਾਰੀਆਂ ਬੇਬੇ ਇੱਕੋ ਜਿਹੀਆਂ ਹੁੰਦੀਆਂ ਨੇ।
ਆ ਵੇਖ ਲੈ,
ਤੇ ਲੈ ਆਹ ਦੋ ਛੱਡਤੇ ਹੈ, ਇਹ ਛੋਟੇ ਆ।
ਉਹ ਥੋੜੀ ਛੋਟੀ ਆ, ਵਧੀਆ ਛੋਟੀ।
ਲੈ ਵੀ ਮਨਪ੍ਰੀਤ ਹੋਏ ਨੀ ਤਿਆਰ ਹਜੇ?
ਵੇਖ
ਹਾਂਜੀ,
ਕਿੰਨਾ ਕੁ ਟਾਈਮ ਲੱਗਣਾ ਹਜੇ ਹੋਰ?
ਬਸ ਰੈਡੀ ਆ ਅਸੀਂ।
ਇੰਨਾ ਟਾਈਮ ਲਾਤਾ, ਮੈਂ 5 ਮਿੰਟਾਂ 'ਚ ਤਿਆਰ ਹੋ ਗਿਆ।
ਅੱਛਾ,
ਲੈ ਐਸ਼ ਬੜੇ ਸੋਹਣੇ ਝੱਗੇ ਪਾਏ ਪੁੱਤ ਤੇਰੇ ਤਾਂ।
ਅਸੀਂ ਅੱਜ ਜੈਲੋ ਜੈਲੋ ਬਣੇ ਹੋਏ ਆ।
ਹਾਂ, ਯੈਲੋ ਯੈਲੋ।
ਅੱਜ ਸਾਡਾ ਜੈਲੋ ਡੇ।
ਕਿੱਥੇ ਚੱਲਿਆ ਤੂੰ ਓਏ?
ਜੈਸ ਪੈਂਡ।
ਬੇਬੇ ਕਹਿੰਦੀ ਜਿਹੜੇ ਘਰੇ ਲਿਆ ਕੇ ਕੇਲੇ ਰੱਖੇ ਸੀ ਉਹ ਵੀ ਲੈ ਜਾਓ, ਕਹਿੰਦੀ ਖਰਾਬ ਹੋ ਜਾਣੇ ਆ। ਲੈ ਵੀ ਐਸ਼ ਡੈਡਾ ਵੀ ਸੁਣ, ਡੈਡਾ ਜ਼ਿਆਦਾ ਸੋਹਣਾ ਲੱਗਦਾ ਤੁਹਾਡੇ ਨਾਲ, ਡੈਡਾ ਜ਼ਿਆਦਾ ਸੋਹਣਾ ਲੱਗਦਾ ਤੁਹਾਡੇ ਦੋਨਾਂ ਨਾਲ।
ਲੈ ਵੀ ਐਸ਼। ਕੌਣ ਜ਼ਿਆਦਾ ਸੋਹਣਾ ਲੱਗਦਾ ਨੂੰ?
ਨਾਲੇ ਥੋੜੇ ਦੇਖੋ ਥੋੜੇ ਟਾਈਮ 'ਚ ਤਿਆਰ ਹੋਇਆ, ਨਾਲੇ ਤੁਹਾਡੇ ਨਾਲ ਜ਼ਿਆਦਾ ਸੋਹਣਾ ਲੱਗਦਾ ਮੈਂ।
ਚੱਲ ਕੋਈ ਨੀ।
ਤਿਆਰੀ ਆ, ਭਰਤੇ ਝੋਲੇ ਬੇਬੇ ਫਿਰ। ਆਏ ਨਹੀਂ ਭੁੱਲਦੇ ਬੇਬੇ।
ਹਜੇ ਤਾਂ ਪਏ ਆ ਮੰਮਾ ਬਹੁਤ।
ਐਸ਼ ਨੂੰ ਵੇਲਾ ਕਿੰਨੀ ਛੇਤੀ ਆ ਹਨਾ,
ਜਾਣ ਦੇ ਨੂੰ ਬਾਹਲੀ ਛੇਤੀ ਆ, ਮੈਂ ਛੇਤੀ ਚਲੀ ਹੀ ਜਾਵਾਂ।
ਸ਼ੈਂਕੀ ਵੀ ਸਾਨੂੰ ਛੱਡਣ ਚੱਲਿਆ ਨਾਲ ਹੀ।
ਪਹਿਲਾਂ ਹੁੰਦਾ ਸਾਰਿਆਂ ਨਾਲ।
ਹਾਂ
ਇੱਕ ਮਿੰਟ ਪੁੱਤ, ਥੱਲੇ ਨਾ ਰੱਖੀ, ਇੱਥੇ ਗਿੱਲਾ ਥਾਂ।
ਲੈ ਫਿਰ ਡਿੱਗੀ ਹੁਣ ਭਰ ਦੇਣੀ ਆ ਫੁੱਲ।
2 ਘੰਟੇ ਹੋ ਗਏ ਫੋਨ ਕੀਤੇ ਨੂੰ ਭਰਾ ਭਰਜਾਈ ਨੇ, ਹਜੇ ਤੀਕਰ ਨਹੀਂ ਆਏਗੇ। ਕੁੜੀ ਵੀ ਵਾਰ-ਵਾਰ ਪੁੱਛੀ ਜਾਂਦੀ ਹੈ ਵੀ ਮੰਮੀ ਮਾਮਾ ਮਾਮੀ ਆਏ ਨਹੀਂ ਹਜੇ। ਕਿੰਨੇ ਵਾਰੀ ਉਹ ਪੁੱਛਦੀ ਹੈ ਵੀ ਹਜੇ ਤੀਕਰ ਨਹੀਂ ਆਏ ਅੜੀਏ। ਮੈਂ ਕਦੋਂ ਦੀ ਉਡੀਕੀ ਜਾਂਦੀ ਹਾਂ, ਮੇਰਾ ਬਾਹਲਾ ਹੀ ਜੀਅ ਕਰੀ ਜਾਂਦਾ ਉਹਨੂੰ ਮਿਲਣ ਨੂੰ, ਤੇ ਉਹ ਪਤਾ ਨਹੀਂ ਕਿੱਥੇ ਖੜ ਖੁੜ ਗਏ ਆ ਖਾਣੀ। ਫੇਰ ਫੋਨ ਲਾ ਕੇ ਪੁੱਛਾਂ ਕਿ ਆ ਜਾਣਗੇ? ਪੁੱਛ ਹੀ ਲੈਂਦੀ ਆ ਫੋਨ ਕਰਕੇ ਹੁਣ। ਚੱਲ ਮੈਂ ਪੁੱਛਦੀ ਆ ਫੋਨ ਕਰਕੇ।
ਆ ਗਿਆ ਤੇਰੇ ਦੇਸਾਂ ਦਾ। ਹਾਏ ਹਾਏ, ਠਰ ਗਿਆ ਕਾਲਜਾ। ਓਏ ਲੇਟ ਵਾਲਾ ਕਰਦਾ ਹੈ ਕਦੋਂ ਮੈਂ
ਗੈਸ ਦਾ ਮੈਨੂੰ ਫੋਨ ਕਰਕੇ ਪੁੱਛੀ ਜਾਂਦੀ ਆ ਬਾਹਰ ਤੇ ਮੰਮਾ, ਮੈਂ ਪੁੱਛਾਂ ਮਾਮੀ ਨੂੰ ਫੋਨ ਕਰਕੇ ਪੁੱਛਾਂ ਮਾਮੀ ਨੂੰ, ਮੈਂ ਕਿਹਾ ਹੁਣ ਨਾ ਲਾਈ, ਉਹ ਕੋਈ ਕੰਮ ਨਾ ਕਰਦੇ ਹੋਣ ਤੇ ਰਾਹ 'ਚ ਨਾ ਗੱਡੀ ਚਲਾਉਂਦਾ ਹੋਊਗਾ ਉਹ।
ਤੇਰੇ ਭਰਾ ਨੇ ਸਮਾਨ ਸਮੂਨ ਤੇਰੇ ਵਾਸਤੇ, ਤੇਰੇ ਭਰਾ ਨੇ ਸਮਾਨ ਸਮੂਨ ਤੇਰੇ ਵਾਸਤੇ ਵਾਹਵਾ ਲੈਣਾ ਸੀ ਨਾ। ਉਹ ਮੈਥੋਂ ਖਾਲੀ ਤੇਰੇ ਕੋਲ ਆਇਆ ਹੀ ਨਹੀਂ ਜਾਂਦਾ, ਮੈਂ ਕਰਾਂ ਹੈ ਮਹਾਂ ਦਾ ਕਿਨੇ ਕੋਲ ਗੇੜਾ ਵਾਈ।
ਆਓ ਵੇ ਵੀਰਾ, ਆ ਬੈਠ, ਆ ਜਾ ਮਨਪ੍ਰੀਤ, ਆ ਜਾ।
ਨਾ ਭੈਣੇ, ਤੂੰ ਇੰਨਾ ਨਾ ਕਰਿਆ ਕਰ।
ਕੋਈ ਨੀ, ਕੋਈ ਨੀ, ਆ ਜਾ ਮਨਪ੍ਰੀਤ, ਬੈਠ।
ਨਹੀਂ ਬਸ ਮੈਂ ਇੱਥੇ ਠੀਕ ਆ, ਇੱਥੇ ਜੱਸ ਬਹਿ ਜਾਣਗੇ।
ਬੈਠ ਜਾ।
ਬਹਿ ਜਾ ਤੂੰ ਵੀ, ਸਵੇਰ ਦੀ ਡਿੱਕੀ ਜਾਂਦੀ।
ਹੋਰ ਸੁਣਾਓ, ਘਰੇ ਠੀਕ ਠਾਕ ਸਾਰੇ?
ਹਾਂ ਹਾਂ ਹਾਂ, ਮੰਮੀ ਦਾ ਤੇਰਾ ਬਾਲਾ ਹੀ ਕਰਦੀ ਆ।
ਮੰਮੀ ਡੈਡੀ ਠੀਕ ਸੀ ਸਾਰੇ ਜਣੇ? ਅੱਛਾ ਠੀਕ।
ਹੋਰ ਅੱਜ ਫੇਰ ਅੱਖਾਂ ਭਰੇ ਆਈ ਉਹ।
ਲੈ ਦੱਸ।
ਹੋਰ ਪਤਾ ਨਹੀਂ ਉਹਨੂੰ ਕੀ ਆ, ਤੁਹਾਡਾ ਤਾਂ ਬਾਹਲਾ ਕਰਦੀ ਆ, ਪਤਾ ਨਹੀਂ ਜਾਨ ਵਾਸਦੀ ਆ ਤੁਹਾਡੀ ਤਾਂ ਉਹਦੀ।
ਕੁੜੀਆਂ ਨਾਲ ਫਿਰ ਮਾਵਾਂ ਦੀ ਅਟੈਚਮੈਂਟ ਹੁੰਦੀ ਹੈ।
ਮੈਂ ਕਿਹਾ
ਜ਼ਿਆਦਾ ਹੁੰਦੀ ਆ ਮਾਵਾਂ ਨਾਲ।
ਹੂੰ।
ਸਮਾਨ ਰੱਖਿਆ ਨਾਲ ਦੀ ਨਾਲ ਤੇ ਵਿੱਚ ਦੂਜੇ ਆਪਣੇ ਦੁਪਹਿਰੇ ਸਿਖਰ ਦੁਪਹਿਰੇ ਇੱਕ ਦੂਜੇ ਤੋੜੀ ਜਾਵੇ ਅਨਾਰ, ਹੋਰ ਦੋ ਤਿੰਨ ਥਾਈਂ ਕੰਡੇ ਮਰਾ ਲਏ ਹੱਥਾਂ 'ਚ।
ਲੈ ਦੱਸ।
ਉਹ ਮੈਂ ਕਿਹਾ ਬੇਬੇ ਤੂੰ ਰਹਿਣ ਤੇ, ਕੱਚੇ ਅਨਾਰ ਕਾਹਤੋਂ ਤੋਰੀ ਜਾਂਦੀ, ਹਜੇ ਤਾਂ ਕੇਲੇ ਨਾਲ ਫੜਾਉਂਦੀ ਸੀ।
ਲੈ ਦੱਸ।
ਕਹਿੰਦੀ ਜਿਹੜੇ ਘਰੇ ਪਏ ਆ ਨਾ ਤੇ ਉਹ ਵੀ ਲੈ ਜਾਓ ਤੁਸੀਂ ਨਾਲ, ਤੇ ਜਵਾਕ ਖਾ ਲੈਣਗੇ।
ਅੱਛਾ, ਉਹੀ ਲੈ ਜਾ। ਉਹਨੂੰ ਆਏ ਹੋ ਗਿਆ ਨਾ, ਮੈਨੂੰ ਵੀ ਫੋਨ ਕੀਤਾ ਸੀ, ਮੈਨੂੰ ਕਹਿੰਦੀ ਦਹੀਂ ਦਹੀਂ, ਮੈਂ ਸਾਰਾ ਕੁਝ ਫੜਾ ਦਿੰਦੀ ਆ, ਅਸੀਂ ਤਾਂ ਦੋ ਜਾਣੇ ਹੈਗੇ ਆ ਪਿੱਛੇ ਉੱਥੇ, ਤੁਸੀਂ ਸਾਰੇ ਜਾਣੇ ਰਲ ਕੇ ਖਾ ਲਵਾਂਗੇ। ਚੱਲ ਦੁੱਧ ਵੀ ਪਾਉਣੀ ਆ ਮੈਂ।
ਉਹ ਬੇਬੇ ਨੂੰ ਮੁੱਕਦੀ ਗੱਲ ਬਹਾਨਾ ਚਾਹੀਦਾ ਹੁੰਦਾ।
<laughs>
ਕਹਿੰਦੀ ਕੇਲੇ ਅਸੀਂ ਤਾਂ ਖਾਣੇ ਨਹੀਂ, ਸਾਨੂੰ ਤਾਂ ਸ਼ੂਗਰ ਆ, ਉੱਥੇ ਲੈ ਜਾਓ, ਕਹਿੰਦੀ ਤੇ ਖਰਾਬ ਹੋ ਜਾਣੇ, ਤੁਸੀਂ 2 ਦਿਨ ਆਉਣਾ ਨਹੀਂ।
ਦੋ ਦਿਨ ਆਉਣਾ ਨੀ, ਦੱਸ ਲੈ ਲਾ ਕੇ ਆਊਂਗੀ।
ਹੋਰ ਮੈਂ ਕਿਹਾ ਮੈਂ ਤੁਹਾਨੂੰ ਵੱਡੀ ਭੈਣ ਕੋਲੇ 2 ਦਿਨ ਲਾ ਕੇ ਹੀ ਆਉਂਗਾ। ਪਰ ਇੱਕ ਗੱਲ ਆ ਭੈਣੇ,
ਹਾਂ ਵੀਰਾ ਦੱਸ।
ਲੋਕ ਤਾਂ ਭੈਣ ਦੇ ਘਰ ਦਾ ਪਾਣੀ ਨਹੀਂ ਪੀਂਦੇ, ਆ ਤੇਰਾ ਭਰਾ 2 ਦਿਨ ਰੋਟੀਆਂ ਵੀ ਨਾਲ ਖਾ ਕੇ ਜਾਊ।
ਅੱਛਾ। ਕੋਈ ਨੀ ਵੇ ਵੀਰਾ, ਕੋਈ ਨੀ ਵੇ, ਕੋਈ ਨੀ, ਕੁਛ ਨੀ ਹੁੰਦਾ।
ਹੈਂ, ਕਿੰਨਾ ਵਧੀਆ ਲੱਗਦਾ ਜਦੋਂ ਆਪਾਂ ਇਕੱਠੇ ਹੁੰਨੇ, ਸਾਰੇ ਬਹਿੰਦੇ ਆ ਹਨਾ, ਸਾਰੇ ਭੈਣ ਭਰਾਵਾਂ ਨੂੰ ਐਂ ਬਹਿਣਾ ਚਾਹੀਦਾ।
ਹਾਂ ਆ ਵੇ ਵੀਰਾ, ਬਸ ਆਹੀ ਭਰਾਵਾਂ।
ਪਤਾ ਨਹੀਂ ਖੂਨ ਚਿੱਟੇ ਕਾਹਤੋਂ ਹੋ ਗਏ ਲੋਕ। ਥੋੜੀਆਂ ਬਿੱਲੀਆਂ ਬੜੀਆਂ ਰੱਖੀਆਂ ਘਰੇ ਭੈਣੇ।
ਵੇ ਭਾਈ ਆਈ ਆ ਇਹ ਪਹਿਲਾਂ ਤਾਂ ਇਹਦੇ ਤਾਂ ਮਸਾਂ ਹੀ ਬਲੂੰਗੜੇ ਬਚੇ ਆ, ਅੱਗੇ ਤਾਂ ਇਹਨਾਂ ਦੇ ਕੁੱਤੇ ਮਾਰ ਦਿੰਦੇ ਆ, ਕਿਤੇ ਇੱਧਰ ਦੀ ਆ ਗਏ ਕੁੱਤੇ, ਕਿਤੇ ਇੱਧਰ ਦੀ, ਕੁੱਤੇ ਹੈ ਹੀ ਵਾਲੇ ਆਉਂਦੇ ਆ ਸਾਡੇ।
ਹੈਂ, ਆਪਣੇ ਫਿਰ ਤਾਂ
ਆ ਹੱਡਾ ਰੂੜੀ ਨੇੜੇ ਕਰਕੇ ਤੇ ਕੁੱਤੇ।
ਆਪਣੇ ਆਏ ਨਾ ਕੋਠੀ ਬਣ ਗਈ ਨਾਲੇ, ਤੇ ਇੱਧਰੋਂ ਹੁਣ ਆਪਣਾ ਹੋ ਗਿਆ ਖਾਲੀ, ਤੇ ਤਾਂ ਕਰਕੇ ਅਵਾਰਾ ਕੁੱਤੇ ਆਉਂਦੇ ਆ।
ਹਾਂ, ਥਾਲਾ ਖੁੱਲਾ ਕਰਕੇ ਥਾਂ ਖੁੱਲ ਵਾਰਾ ਹੋ ਗਿਆ ਨਾ, ਤਾਈਓ ਕਰਕੇ।
ਓਦਾਂ ਵੈਸੇ ਵਧੀਆ, ਬਹੁਤ ਸੋਹਣਾ
ਤਾਈਓ ਵਾਲੇ
ਹੁਣ ਤੁਸੀਂ ਰਹਿਸ ਕਦੋਂ ਕਰਨੀ ਉਧਰਲੇ ਪਾਸੇ?
ਲੱਗਦਾ।
ਰਹਿਸ਼ ਬਸ ਹੁਣ ਆਪਾਂ ਸ਼ਰਾਧਾ ਤੋਂ ਮਗਰੋਂ ਫੇਰ ਕਰਾਂਗੇ, ਸੁਖਮਨੀ ਸਾਹਿਬ ਦਾ ਪਾਠ ਕਰਕੇ ਫੇਰ ਆਪਾਂ ਉੱਧਰ ਰਹਿਸ਼ ਕਰਾਂਗੇ।
ਅੱਛਾ, ਸ਼ਰਾਧਾ ਤੋਂ ਮਗਰੋਂ।
ਹਾਂ,
ਬਈ ਬੜੀ ਸੋਹਣੀ ਕੋਠੀ ਬਣਾ ਪਰਮਾਤਮਾ ਨੇ ਬਣਾ ਦੀ, ਸੁਪਨਾ ਹੁੰਦਾ ਆਪਣਾ, ਜਦੋਂ ਪਰਮਾਤਮਾ ਆਪਣਾ ਸੁਪਨਾ ਪੂਰਾ ਕਰਦਾ ਨਾ, ਬੜਾ ਕੁਛ ਹਨਾ ਹਰੇਕ ਨੂੰ ਜ਼ਿੰਦਗੀ 'ਚ।
ਸ਼ੁਕਰ ਆ ਪਰਮਾਤਮਾ ਨੇ ਬਣਾਈ ਆ, ਸੱਚੇ ਪਾਤਸ਼ਾਹ ਨੇ। ਆਪਾਂ ਇੰਨੇ ਜੋਗੇ ਨਹੀਂ ਸੀਗੇ ਜਿੰਨਾ ਪਰਮਾਤਮਾ। ਸਹੀ ਗੱਲ ਆ। ਸੋਚਿਆ ਨਹੀਂ ਸੀ ਏਡੀ ਛੇਤੀ ਹੋ ਜਾਊਗਾ, ਨਾ ਹੀ ਐ ਸੋਚਿਆ ਸੀ ਵੀ ਏਡਾ ਵੱਡਾ ਘਰ ਬਣਾਵਾਂਗੇ, ਤੇ ਉਹ ਪਰਮਾਤਮਾ ਨੇ ਬਣਾਇਆ।
ਜਦੋਂ ਆਪਾਂ ਕੋਈ ਸੁਪਨਾ ਸੋਚਦੇ ਆ ਨਾ, ਜਦੋਂ ਪੂਰਾ ਹੁੰਦਾ ਤੇ ਫਿਰ ਉਦੋਂ ਬਹੁਤ ਵਧੀਆ ਲੱਗਦਾ ਹਨਾ।
ਬਾਕੀ ਸਹੀ ਗੱਲ ਆ, ਬਹੁਤ ਵਧੀਆ ਲੱਗਦਾ। ਹਾਂ, ਸਹੀ ਗੱਲ ਆ। ਇਹ ਘਰ ਦਾ ਜਿਹੜਾ ਹੈਗਾ ਇਹ ਵੀ ਬਹੁਤ ਵੱਡਾ ਕੰਮ ਹੁੰਦਾ,
ਹਾਂ ਹਾਂ
ਤੁਹਾਡੀ ਸਾਰਿਆਂ ਤੋਂ ਵੱਡੀ ਟੈਨਸ਼ਨ ਸੀ ਘਰ ਦੀ, ਉਹ ਵੀ ਬਸ ਹੁਣ ਪੂਰੀ ਹੋ ਗਈ।
ਇਹ ਕਿਹੜਾ ਕੋਈ ਛੋਟਾ ਜਿਹਾ ਕੰਮ ਆ। ਟੈਨਸ਼ਨ ਸੀ ਹਾਂ ਘਰ ਦੀ ਬਹੁਤ, ਬਣਾਉਣੇ ਬਹੁਤ ਔਖੇ ਅੱਜ ਦੇ ਟਾਈਮ ਤੇ।
ਠੀਕ। ਹੂੰ ਹੂੰ।
ਹਾਂ, ਕੋਈ ਨਹੀਂ ਭੈਣੇ, ਨਾਲ ਆ ਤੇਰੇ, ਟੈਨਸ਼ਨ ਨਾ ਲਿਆ ਕਰ, ਤੇਰਾ ਭਰਾ ਹੈ ਤਾਂ ਹੈਗਾ।
ਹਾਂ, ਮਹਿੰਗਾਈ ਹਾਂ ਨਾਲ ਆ। ਤੇਰੇ ਸਿਰ ਤੇ ਵੀਰਾ ਮੈਂ ਚੱਕ ਤੇ ਫੱਟੇ ਫਿਰ।
ਕੋਈ ਨਹੀਂ ਭੈਣੇ, ਨਾਲ ਆ ਤੇਰੇ। ਚੱਲ ਫਿਰ ਕਰ ਲਈਏ ਕੱਪੜੇ ਕੁਪੜੇ ਚੇਂਜ ਫਿਰ, ਹੈ ਫਿਰ ਤੇ
ਸਹੀ ਗੱਲ ਆ। ਹਾਂ ਹਾਂ, ਮੈਂ ਬਣਾਉਣੀ ਆ, ਚਾਹ ਬਣਾਉਣੀ ਆ, ਤੁਸੀਂ ਕੱਪੜੇ ਕੁੱਪੜੇ ਚੇਂਜ ਕਰੋ, ਨਾਲੇ ਨਹਾ ਧੋ ਲਓ ਤੁਸੀਂ।
ਫਿਰ ਆਪਾਂ ਤੇਰੇ ਘਰੇ ਚੱਲਾਂਗੇ, ਦੂਜਾ ਘਰ ਵਿਖਾ ਕੇ ਲਿਆਵਾਂਗੇ, ਪੱਥਰ ਪੁੱਥਰ ਕਹਿੰਦੇ ਬੜਾ ਘੈਂਟ ਲਾਇਆ ਹੈਨਾ।
ਹਾਂ ਹਾਂ, ਫਿਰ ਉਧਰ ਦੇਖ ਕੇ ਆਉਂਦੇ ਹਾਂ। ਹਾਂ, ਜ਼ਰੂਰ ਜ਼ਰੂਰ, ਹਾਂ ਜੀ ਹਾਂ। ਚਲੋ ਤੁਸੀਂ ਨਹਾ ਧੋ ਕੇ ਆਓ, ਪਹਿਲੀ ਵਾਰੀ ਦੇਖਣਾ ਹਜੇ ਹੈ।
ਮੈਂ ਤਾਂ ਆਪ ਹਜੇ ਦੇਖਿਆ ਨੀ, ਮੈਂ ਦੇਖ ਲੈਣਾ। ਹੂੰ। ਕਿੰਨਾ ਸੋਹਣਾ ਬਣ ਗਿਆ, ਵਾਓ।
ਹਨਾ। ਖੇਤਾਂ ਦਾ ਜਿਹੜਾ ਜਿਹੜੀ ਸ਼ੁੱਧ ਹਵਾ ਕਿੰਨੀ ਘੈਂਟ
ਹੂੰ। ਇੱਥੇ ਸੋਹਣਾ ਲੱਗਦਾ ਮਾਹੌਲ ਜਿਹਾ ਖੇਤਾਂ ਦਾ, ਸਾਰੇ ਖੇਤ ਘਰ।
ਖੁੱਲਾ ਡੁੱਲਾ ਚਾਰ ਚੁਫੇਰੇ ਹਨਾ, ਬਣ ਗਈ ਗੱਲ ਹਨਾ।
ਹਾਂਜੀ, ਸੋਹਣਾ ਲੱਗਦਾ। ਹਮ।
ਜਿਹੜੀ ਉਹ ਉੱਤੇ ਲੱਗੀ ਹੋਈ ਨਾ ਜਿਹੜੀ ਚੀਜ਼ ਹੈ ਨਾ, ਉਹ ਜਿਵੇਂ ਪੁਰਾਣੇ ਟਾਈਮ ਵੇਲੇ ਹੁੰਦੀ ਸੀ ਉਦਾਂ ਘੈਂਟ ਲੱਗਦੀ ਉਹ ਹਨਾ, ਜੇ ਪੁਰਾਣੇ ਟਾਈਮ ਵੇਲੇ ਸੀਗੇ।
ਬਹੁਤ ਸੋਹਣੀ ਲੱਗਦੀ ਹੈ, ਸਰਦਾਰੀ ਜੀ ਲੁੱਕ ਲੱਗਦੀ ਆ।
ਹਾਂ, ਇਹ ਚੀਜ਼ ਮਤਲਬ ਕਿ ਐਂ ਨਹੀਂ ਹੋਊਗਾ ਕਿ ਪੁਰਾਣੀ ਪੁਰਾਣੀ ਹੋਣ ਵਾਲੀ ਚੀਜ਼ ਨਹੀਂ ਹੈਗੀ ਇਹ ਹਨਾ।
ਹੂੰ।
ਇੱਧਰ ਖੇਤ ਦੇਖੋ ਕਿੰਨੇ ਘੈਂਟ ਲੱਗਦੇ ਨੇ, ਸ਼ਾਮ ਦਾ ਮਾਹੌਲ। ਚੱਲ ਭੈਣੇ ਤੈਨੂੰ ਬਹੁਤ ਸਮਝ ਨਹੀਂ ਹੋਊ, ਸੋਹਣਾ ਬਣ ਗਿਆ।
ਰਲ ਮਿਲ ਕੇ ਆਪਾਂ ਸਿਰੇ ਚੜਾ ਲਿਆ ਕੰਮ।
ਮੁੱਕਦੀ ਗੱਲ ਨਾ ਜਿਹੜੀ ਆਪਾਂ ਮਿਹਨਤ ਕੀਤੀ ਹੈ ਨਾ, ਰਾਸ ਆ ਗਈ
ਸਹੀ ਗੱਲ ਆ।
ਹੂੰ।
ਚੀਜ਼ਾਂ ਸਾਰੀਆਂ ਪ੍ਰੋਪਰ ਜਗ੍ਹਾ ਤੇ ਹੋ ਗਈਆਂ ਨਾ।
ਕਿ ਇਹਨੂੰ ਘਰ ਨੂੰ ਬਣਾਉਣ ਵਾਸਤੇ ਬਹੁਤ ਆਪਾਂ ਵਿਉਂਤਾਂ ਲਾਈਆਂ ਸੀ ਹਨਾ, ਇੱਥੋਂ ਐਂ ਕਰ ਲਈਏ ਉਵੇਂ ਕਰ ਲਈਏ ਹਨਾ। ਪਰ ਇੱਕ ਚੀਜ਼ ਆ, ਇਹ ਕੰਮ ਹੁੰਦੇ ਵਿਉਂਤਾਂ ਨਾਲ ਹੀ ਆ, ਇਕੱਲਾ ਬੰਦੇ ਦੇ ਵੱਸ ਦੀ ਗੱਲ ਨਹੀਂ ਹਨਾ।
ਹੁਣ ਐ ਲੱਗਦਾ ਵੀ ਕੱਲਾ ਬੰਦਾ ਨਹੀਂ ਕਰਦਾ। ਨਾ ਨਾ, ਇਹਦਾ ਦਿਮਾਗ ਬਹੁਤ ਚੱਲਦਾ।
ਔੜਦੀ ਕੋਈ ਨਹੀਂ ਬੰਦੇ ਨੂੰ ਕੀ ਕਰੋਗੇ, ਜਿੱਦਾਂ ਹੁਣ ਬਾਈ ਇਕੱਲਾ ਇੰਨੇ ਪਾਸੇ ਤਾਂ ਹੋਇਆ ਨਹੀਂ ਜਾਂਦਾ।
ਨਹੀਂ ਹੋਇਆ ਨਹੀਂ ਜਾਂਦਾ। ਨਾਲੇ ਉਹੀ ਹੈ ਨਾ, ਸਲਾਹ ਲਈ ਤੋਂ ਤਾਂ ਬਹੁਤ ਫਰਕ ਪੈ ਜਾਂਦਾ ਵੀ ਤੂੰ ਐ ਕਰ।
ਪਹਿਲਾਂ ਆਪਾਂ ਨਕਸ਼ਾ ਕਿਤੋਂ ਹੋਰ ਸਿਲੈਕਟ ਕੀਤਾ ਸੀਗਾ, ਹਾਂ,
ਨਿਹਾਲ ਸਿੰਘ ਵਾਲੇ 5000 ਰੁਪਇਆ ਦੇਤਾ ਹੁਣ।
ਉਹ ਸੋਹਣਾ ਨਹੀਂ ਸੀ ਲੱਗਾ, ਕਿਸੇ ਨੂੰ ਨਹੀਂ ਪਸੰਦ ਆਇਆ ਫਿਰ।
ਉਹਨੂੰ ਦਿੱਤਾ ਵੀ 5000 ਰੁਪਇਆ ਦਿੱਤਾ, ਮੁੜ ਕੇ ਮੈਂ ਕਿਹਾ ਜਾਂਦਾ ਤਾਂ ਜਾਣ ਦੇ, ਇਹ ਤਾਂ ਜਿਹੜਾ ਹੋਣੀ ਉਹਨੇ ਫੋਨ ਕਰਕੇ ਪੁੱਛਿਆ ਵੀ ਨੀ ਬਾਅਦ ਚ।
ਹੂੰ।
ਪਰ ਉਹ 5000 ਗਿਆ ਤੇ ਆਪਾਂ ਨੂੰ ਦੁਖਦਾ ਨਹੀਂ ਗਿਆ ਹਨਾ।
ਹੂੰ।
ਆਪਣਾ 5000 ਰੁਪਈਆ 5-7000 ਰੁਪਈਆ ਹੋਰ ਵੱਧ ਲੱਗਾ ਹੋਊਗਾ ਤੇ ਚੀਜ਼ ਬਣ ਗਈ, ਪੈਸਾ ਵੀ ਆਪਾਂ ਇੰਨਾ ਲਾਉਣਾ ਸੀਗਾ ਤੇ ਗੱਲ ਹੀ ਨਾ ਬਣਦੀ ਹਨਾ।
ਸਹੀ ਗੱਲ ਹੈ, ਚੀਜ਼ ਬਣ ਹਾਂ, ਇਹ ਤਾਂ ਹੈਗਾ। ਹੂੰ, ਚਲ ਵਧੀਆ ਹੋ ਗਿਆ ਭਰਾਵਾ, ਸਾਰਿਆਂ ਦੇ ਸੰਯੋਗ ਦੇ ਨਾਲ ਰਲ ਮਿਲ ਕੇ ਹਨਾ ਕੰਮ ਸਿਰੇ ਚੜ ਗਿਆ। ਨਾਲੇ ਧੰਨਵਾਦ ਤੇਰਾ ਜਿਹੜਾ ਤੂੰ ਵਿੱਚ ਵਿੱਚ ਦੀ ਆ ਕੇ ਗੇੜੇ ਮਾਰਦਾ ਰਿਹਾ ਤੇ ਦੇਖਦਾ ਰਿਹਾ ਹਨਾ, ਵੀ ਬੰਦੇ ਦੀ ਸੌ ਸਲਾਹ ਦੇ ਨਾਲ।
ਨਹੀਂ, ਕੋਈ ਗੱਲ ਨੀ, ਫੇਰ ਵੀ ਭਰਾ ਵਾ ਤੁਹਾਡਾ, ਉਹਨੇ ਆਉਣਾ ਹੀ ਸੀ, ਇਹਦਾ ਹੱਕ ਆ।
ਹਾਂ, ਉਹੀ ਹੈ ਨਾ, ਫਰਕ ਬਹੁਤ ਫਰਕ ਪੈ ਜਾਂਦਾ। ਹਾਂ, ਧੰਨਵਾਦ ਤੁਹਾਡਾ ਭਾਈ।
ਹੂੰ।
ਫਿਰ ਮੇਰੇ ਸ਼ਾਬਾਸ਼ ਦੇ ਆਏ ਨਹੀਂ ਮੈਂ ਮੰਨਦਾ
ਸ਼ਾਬਾਸ਼।
<laughs> ਇੰਨੀ ਕੁ ਸ਼ਾਬਾਸ਼ ਚੱਲ ਜੂਗੀ।
ਹੈ।
ਚੱਲ ਜੀ ਬਹੁਤ ਆ। ਨਹੀਂ ਫਿਰ ਹੁਣੇ ਥੋੜੀ ਮਕਾਉਣੀ ਹੈ ਸ਼ਾਬਾਸ਼, ਹੁਣ ਸਾਰੀ ਉਮਰ ਪਈ ਹੈ ਭਰਾਵਾ ਹਜੇ, ਸ਼ਾਬਾਸ਼
ਠੀਕ ਆ।
ਹਜੇ ਤਾਂ ਬਹੁਤ ਕੰਮ ਪਿਆ ਵਾ, ਹਜੇ ਤਾਂ ਆਪਾਂ ਸਟਾਰਟ ਹੀ ਕੀਤਾ ਕੋਠੀ ਦਾ ਕੰਮ।
ਦੇਣ ਨੂੰ। ਹਾਂ, ਸਹੀ ਗੱਲ ਹੈ।
ਅਜੇ ਤਾਂ ਸਿਰ 'ਚ ਪੂਣੀ ਕੱਟੀ ਆ, ਸੁਰਮਾ ਪਾਇਆ ਹੀ ਆ, ਅਜੇ ਤਾਂ ਮਟਕਾਉਣਾ ਬਾਕੀ ਆ ਹਨਾ।
ਹੋਣੀ ਨਹੀਂ ਤਾਂ ਮੈਨੂੰ ਲੱਗਦਾ ਵੀ ਬਹੁਤ ਵੱਡਾ ਕੰਮ ਕਰ, ਛੋਟਾ ਨਹੀਂ।
ਹਾਥੀ ਲੰਘ ਗਿਆ, ਪੂਛ ਰਹਿ ਗਈ, ਹੁਣ ਵੇਖੀ ਕਿਤੇ ਪੂਛ ਨਾ ਵਾਜੇ
ਨਹੀਂ, ਪੂਛ ਕੁਛ ਨਹੀਂ ਦਿੰਦੇ, ਪੂਛ ਨਹੀਂ ਬਚਣ ਦਿੰਦੇ ਆਪਾਂ।
ਹੈ। ਜੇ ਕਿਸੇ ਵਿਛੜੇ ਨੂੰ ਮਿਲਾਇਆ ਹੈ ਤਾਂ ਦੱਸ ਖਾਂ, ਜੇ ਕਿਸੇ ਭੁੱਖੇ ਨੂੰ ਰਜਾਇਆ ਹੈ ਤਾਂ ਦੱਸ ਖਾਂ। ਪਾਟਾ ਹੋਇਆ ਜ਼ਖਮ ਜੇ ਕਦੇ ਨਹੀਂ ਉਹ ਸੀਤਾ, ਤੂੰ ਐਵੇਂ ਮਾਲਾ ਫੇਰੀ ਤੂੰ ਤਾਂ ਕੱਖ ਵੀ ਨਹੀਂ ਕੀਤਾ। ਸੋ ਦੋਸਤੋ, ਜਿਹੜੀ ਅੱਜ ਵਾਲੀ ਵੀਡੀਓ ਬਣਾਈ ਆ ਤੇ ਇਹ ਭੈਣ ਭਰਾਵਾਂ ਦੇ ਪਿਆਰ ਦੇ ਨੂੰ ਸਮਰਪਿਤ ਬਣਾਈ ਹੋਈ ਆ। ਸੋ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹੜਾ ਸਾਡੀ ਇਹ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਆ। ਜਿਹੜਾ ਅਸੀਂ ਜੋ ਵੀਡੀਓ ਵਿੱਚ ਦਿਖਾਇਆ ਗਿਆ ਇਹ ਇੱਕ ਰਿਐਲਿਟੀ ਦਿਖਾਈ ਗਈ ਆ, ਬਾਕੀ ਤੁਸੀਂ ਸਾਡੇ ਬਲੌਗ ਦੇਖਦੇ ਹੋ।
ਠੀਕ ਆ, ਜਿਹੜੇ ਵਿਛੜੇ ਆ ਉਹਦੇ ਭੈਣ ਭਰਾਵਾਂ ਨੂੰ ਜ਼ਰੂਰ ਜਾ ਕੇ ਮਿਲੋ ਬਾਈ ਜੀ। ਜ਼ਿੰਦਗੀ ਬਹੁਤ ਥੋੜ੍ਹੀ ਆ, ਪਿਆਰ ਨਾਲ ਰਹੋ, ਰਲ ਮਿਲ ਕੇ ਰਹੋ, ਹਨਾ, ਇੰਜੋਏ ਕਰੋ ਤੇ ਸੰਧਾਰਾ ਸੰਧੂਰਾ ਦੇ ਆਇਆ ਕਰੋ। ਠੀਕ ਆ, ਠੀਕ ਆ ਦੋਸਤੋ, ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਤੇ
ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਆਉਣ ਵਾਲੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ ਬਾਏ।
ਤਦ ਤੱਕ ਲਈ ਬਾਏ।